ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਅੱਜ ਸਮੁੱਚੇ ਸੰਸਾਰ ਵਿਸ਼ਵ ਦੇ ਅੰਦਰ ਸਾਹਿਬ ਕਮਾਲ ਸਰਬੰਸਦਾਨੀ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਲਖਤੇ ਜਿਗਰ ਫਰਜ਼ੰਦ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਔਰ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਔਰ ਪੁੱਤਾਂ ਤੋਂ ਪਿਆਰੇ ਸਤਿਗੁਰ ਜੀ ਦੇ ਪਿਆਰੇ ਚਮਕੌਰ ਸਾਹਿਬ ਜੀ ਦੇ ਸਮੂਹ ਸ਼ਹੀਦਾਂ ਦੀ ਯਾਦ ਅੰਦਰ, ਜਿੱਥੇ ਅੱਜ ਸਮੁੱਚੇ ਸੰਸਾਰ ਵਿਸ਼ਵ ਦੇ ਅੰਦਰ ਇਹ ਯਾਦ ਮਨਾਈ ਜਾ ਰਹੀ ਹੈ, ਉੱਥੇ ਪਾਤਸ਼ਾਹ ਨੇ ਆਪਾਂ ਨੂੰ ਵੀ ਇਹ ਸਮਾਂ ਬਖਸ਼ਿਆ ਹੈ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਉਹਨਾਂ ਸਾਹਿਬਜ਼ਾਦਿਆਂ, ਉਹਨਾਂ ਪਿਆਰਿਆਂ ਗੁਰਸਿੱਖਾਂ ਦੀ ਸ਼ਹਾਦਤ ਨੂੰ ਚੇਤੇ ਕਰਨ ਵਾਸਤੇ ਜੁੜ ਬੈਠੇ ਹਾਂ। ਇਹ ਦਿਨ ਮਨਾਉਣੇ ਕਿਉਂ ਜ਼ਰੂਰੀ ਹਨ? ਸਾਧ ਸੰਗਤ, ਜਿਹੜੀ ਕੌਮ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀ ਹੈ, ਉਸ ਕੌਮ ਵਿੱਚ ਪਰਤ ਕੇ ਸ਼ਹੀਦ ਪੈਦਾ ਹੋਣੇ ਬੰਦ ਹੋ ਜਾਂਦੇ ਨੇ। ਜਿਸ ਕੌਮ ਵਿੱਚ ਸ਼ਹਾਦਤ ਦਾ ਜਜ਼ਬਾ ਖਤਮ ਹੋ ਜਾਏ, ਉਹ ਕੌਮ ਅੰਦਰੋਂ ਕਮਜ਼ੋਰ ਹੋ ਜਾਂਦੀ ਹੈ ਤੇ ਉਹਨਾਂ ਕੌਮਾਂ ਨੂੰ ਖਤਮ ਕਰਨਾ ਦੁਨੀਆ ਤੋਂ ਬਹੁਤ ਸੌਖਾ ਹੋ ਜਾਂਦਾ। ਸਿੱਖ ਕੌਮ ਦੀ ਉਮਰ ਜਿਹੜੀ ਹੈ ਸਾਧ ਸੰਗਤ ਤੋਂ ਦੂਜੀਆਂ ਕੌਮਾਂ ਦੇ ਮੁਕਾਬਲੇ ਬਹੁਤ ਛੋਟੀ ਹੈ। 5-5 ਹਜ਼ਾਰ ਸਾਲ ਪੁਰਾਣੇ ਧਰਮ ਨੇ ਹਿੰਦੁਸਤਾਨ ਵਿੱਚ, ਜੈਨ ਮਤ, ਬੁੱਧ ਮਤ, ਸਨਾਤਨ ਮਤ, ਈਸਾਈਅਤ ਮਤ। ਪਰ ਸਾਧ ਸੰਗਤ, ਸਿੱਖ ਧਰਮ ਦੀ ਜਿਹੜੀ ਉਮਰ ਹੈ ਨਾ ਸਿੱਖ ਕੌਮ ਦੀ, ਉਹ ਸਿਰਫ 550 ਸਾਲ ਹੈ। ਜੇ ਈਸਾਈਆਂ ਦੀ ਵੀ ਆਪਾਂ ਮੰਨਦੇ ਨਾ ਈਸਾ ਮਸੀਹ ਤੋਂ, ਉਹ ਵੀ ਹੁਣ 2024 ਸਾਲ ਹੋ ਗਏ। 2024 ਸੰਨ ਚੱਲਦਾ, ਇਹਦਾ ਮਤਲਬ 2024 ਸਾਲ ਈਸਾ ਦੇ ਜਨਮ ਤੋਂ।
ਸਿੱਖ ਕੌਮ ਦੀ ਉਮਰ ਸਿਰਫ 550 ਸਾਲ, 555 ਸਾਲ ਹੋਏ ਨੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਇਸ ਧਰਤੀ ਤੇ ਪ੍ਰਕਾਸ਼ ਲੈ ਕੇ ਧਰਮ ਸ਼ੁਰੂ ਕੀਤਾ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਔਰ 550 ਸਾਲ ਵਿੱਚ ਸਿੱਖ ਕੌਮ ਨੇ ਬੜੀ ਜ਼ਬਰਦਸਤ ਤਰੱਕੀ ਕੀਤੀ ਹੈ ਪੂਰੇ ਵਰਲਡ ਲੈਵਲ ਤੇ, ਇਹ ਨਹੀਂ ਕਿ ਇਕੱਲੇ ਹਿੰਦੁਸਤਾਨ ਵਿੱਚ। ਕੁਝ ਧਰਮਾਂ ਦਾ ਜਨਮ ਜਿਹੜੇ ਦੇਸ਼ ਵਿੱਚ ਹੋਇਆ, ਉਹ ਦੇਸ਼ ਦੀ ਸੀਮਾ ਤੱਕ ਹੀ ਰਹਿ ਗਿਆ। ਸਨਾਤਨ ਮਤ ਬਹੁਤ ਪੁਰਾਣਾ ਹੈ, ਪਰ ਪੂਰੇ ਵਰਲਡ ਵਿੱਚ ਨਹੀਂ ਫੈਲ ਸਕਿਆ। ਬਹੁਤ ਦੇਸ਼ਾਂ ਵਿੱਚ ਤੁਸੀਂ ਵੇਖੋਗੇ ਹਿੰਦੂਆਂ ਦਾ ਕੋਈ ਮੰਦਿਰ ਨਹੀਂ ਹੈ। ਬਹੁਤ ਦੇਸ਼ਾਂ ਵਿੱਚ ਤੁਸੀਂ ਵੇਖੋਗੇ ਮੁਸਲਮਾਨਾਂ ਦੀ ਮਸਜਿਦ ਨਹੀਂ ਹੈ, ਜੈਨੀਆਂ ਦੇ ਮੰਦਰ ਨਹੀਂ, ਬੋਧੀਆਂ ਦਾ ਮੱਠ ਨਹੀਂ ਹੈ। ਔਰ ਸਾਧ ਸੰਗਤ, ਜੈਨ ਮਤ ਤੇ ਬੁੱਧ ਮਤ ਕਦੇ ਬੋਧੀਆਂ ਦਾ ਰਾਜ ਸੀ ਹਿੰਦੁਸਤਾਨ ਵਿੱਚ, ਅੱਜ ਉਂਗਲੀਆਂ ਤੇ ਗਿਣਨ ਜੋਗੇ ਬੋਧੀ ਰਹਿ ਗਏ। ਸਿੱਖ ਕੌਮ 550 ਸਾਲ ਵਿੱਚ ਇੰਨੀ ਜ਼ਬਰਦਸਤ ਤਰੱਕੀ ਹੋਈ ਹੈ, ਪੂਰੇ ਵਰਲਡ ਦੇ ਅੰਦਰ ਕੇਸਰੀ ਨਿਸ਼ਾਨ ਝੂਲ ਗਏ ਨੇ। ਐਸਾ ਕੋਈ ਦੇਸ਼ ਨਹੀਂ ਹੈ ਜਿੱਥੇ ਸਿੱਖ ਨਾ ਰਹਿੰਦਾ ਹੋਵੇ। ਭਾਵੇਂ ਦੋ ਘਰ ਰਹਿੰਦੇ ਨੇ ਤਾਂ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਭਾਵੇਂ 5-7 ਪਰਿਵਾਰ ਰਹਿੰਦੇ ਹੋਣ ਤਾਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ। ਔਰ ਸਾਧ ਸੰਗਤ, ਇਹ ਤਰੱਕੀ ਪਤਾ ਕਿਉਂ ਹੋਈ ਹੈ? ਸਾਲ ਦੇ 365 ਦਿਨ ਨੇ, ਪਰ ਸਿੱਖ ਕੌਮ ਕੋਲ ਸ਼ਹੀਦਾਂ ਦੀ ਗਿਣਤੀ 3065 ਤੋਂ ਵੀ ਵੱਧ ਹੈ। ਇਸ ਤਰ੍ਹਾਂ ਦੇ ਦਿਨ ਵੀ ਇਸ ਕੌਮ ਨੂੰ ਵੇਖਣੇ ਪਏ ਜਿੱਦਣ ਇੱਕ ਦਿਨ ਵਿੱਚ 35-35 ਹਜ਼ਾਰ ਸਿੱਖ ਸ਼ਹੀਦ ਕੀਤਾ ਗਿਆ। ਵੱਡਾ ਘੱਲੂਘਾਰਾ ਜਦੋਂ ਵਰਤਿਆ, ਸਿੱਖ ਬੀਬੀਆਂ, ਬੱਚੇ, ਬਜ਼ੁਰਗ ਇੱਕ ਦਿਨ ਵਿੱਚ ਘੇਰ ਕੇ ਅਬਦਾਲੀ ਦੀਆਂ ਫੌਜਾਂ ਨੇ 35,000 ਤੋਂ ਵੱਧ ਸਿੱਖ ਕਤਲ ਕੀਤੇ। ਪਰ ਤਾਂ ਵੀ ਇਹ ਕੌਮ ਖਤਮ ਨਹੀਂ ਹੋਈ, ਚੜ੍ਹਦੀ ਕਲਾ ਵਿੱਚ ਹੈ। ਪਤਾ ਕਿਉਂ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ ਬਹੁਤ ਵੱਡੀ ਕੁਰਬਾਨੀ ਕਰ ਗਏ। ਨਾ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਹੋਇਆ, ਨਾ ਕੋਈ ਹੋ ਸਕਦਾ। ਹਿੰਦੂਆਂ ਦਾ ਇੱਕ ਵਿਦਵਾਨ ਭਗਤ ਕਵੀ ਹੈ, ਉਹਨੂੰ ਤੁਲਸੀਦਾਸ ਕਹਿੰਦੇ ਨੇ। ਉਹਦੀ ਲਿਖੀ ਹੋਈ ਰਮਾਇਣ ਜਿਹੜੀ ਹੈ ਉਹ ਮੰਦਰਾਂ ਵਿੱਚ ਅੱਜ ਪੜ੍ਹੀ ਜਾਂਦੀ ਹੈ। ਦੋ ਰਮਾਇਣਾਂ ਨੇ ਹਿੰਦੂਆਂ ਕੋਲ, ਇੱਕ ਮਹਾਰਿਸ਼ੀ ਵਾਲਮੀਕ ਦੀ ਲਿਖੀ ਹੋਈ ਹੈ, ਇੱਕ ਰਮਾਇਣ ਤੁਲਸੀਦਾਸ ਦੀ ਹੈ। ਜਿਹੜੀ ਮੰਦਰਾਂ ਵਿੱਚ ਰਮਾਇਣ ਦੀ katha ਹੁੰਦੀ ਉਹ ਤੁਲਸੀਦਾਸ ਦੀ ਲਿਖੀ ਹੋਈ ਹੈ, ਵਾਲਮੀਕ ਦੀ ਰਮਾਇਣ ਦੀ katha ਨਹੀਂ ਹੁੰਦੀ ਮੰਦਰਾਂ 'ਚ। ਖੈਰ, ਤੁਲਸੀਦਾਸ ਲਿਖਦਾ ਹੈ ਵੀ ਜਨਨੀ ਜਣੈ ਤਾਂ ਭਗਤ ਜਨ, ਕਹਿ ਦਾਤਾ ਕੈ ਸੂਰ, ਨਾਹਿ ਤਾਂ ਜਨਨੀ ਵਾਂਝ ਰਹੇ, ਕਾਹੇ ਗਵਾਵੈ ਨੂਰ।
ਔਰ ਜਦੋਂ ਉਹਦੀ ਇਸ ਲਾਈਨ ਦੀ ਵਿਆਖਿਆ ਲਾਲਾ ਦੌਲਤ ਰਾਏ ਆਰੀਆ ਨੇ ਕੀਤੀ ਨਾ, ਉਹ ਵੀ ਕੱਟੜ ਸਨਾਤਨੀ ਹੈ। ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ ਵਿੱਚ ਇੱਕ ਕਿਤਾਬ ਲਿਖੀ ਹੈ। ਉਹ ਕਿਤਾਬ ਦਾ ਨਾਮ ਹੈ ਸੁਭਾਨ ਉਮਰੀ ਗੁਰੂ ਗੋਬਿੰਦ ਸਿੰਘ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਉਹ ਲਿਖਦਾ ਹੈ, ਮਹਾਨ ਸੂਰਵੀਰ ਵਾ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ। ਔਰ ਸਾਧ ਸੰਗਤ, ਕਲਗੀਧਰ ਪਾਤਸ਼ਾਹ ਦੀ ਵਡਿਆਈ ਲਿਖਦਿਆਂ ਲਾਲਾ ਦੌਲਤ ਰਾਏ ਆਰੀਆ ਪਤਾ ਕੀ ਲਿਖਦਾ? ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਸੂਰਵੀਰ ਨਹੀਂ ਹੋਇਆ ਦੁਨੀਆ 'ਚ। ਹਾਲਾਂਕਿ ਉਹ ਆਪ ਹਿੰਦੂ ਹੈ, ਕੱਟੜ ਸਨਾਤਨੀ ਬੰਦਾ ਹੈ ਲਾਲਾ ਦੌਲਤ ਰਾਏ ਆਰੀਆ, ਪਰ ਉਹਨੇ ਬੜੀ ਇਮਾਨਦਾਰੀ ਨਾਲ ਲਿਖਿਆ। ਉਹ ਕਹਿੰਦਾ ਦੁਆਪਰ ਵਿੱਚ, ਆਵਾਜ਼ ਘਟਾ ਦਿਓ, ਦੁਆਪਰ ਵਿੱਚ ਕਹਿੰਦਾ ਬਹੁਤ ਵੱਡਾ ਯੋਧਾ ਹੋਇਆ ਅਰਜੁਨ। ਉਹਨੇ ਮਹਾਭਾਰਤ ਦੀ ਜੰਗ ਲੜੀ। 2.5 ਲੱਖ ਤੋਂ ਵੱਧ ਬੰਦਾ ਮਹਾਭਾਰਤ ਦੀ ਜੰਗ ਵਿੱਚ ਮਾਰਿਆ ਗਿਆ ਕੁਰੂਕਸ਼ੇਤਰ ਦੀ ਧਰਤੀ ਤੇ। ਅੱਜ ਕੁਰੂਕਸ਼ੇਤਰ ਤੁਸੀਂ ਵੇਖਿਓ, ਉੱਥੇ ਸਾਧ ਸੰਗਤ 375 ਦੇ ਕਰੀਬ ਮੰਦਰ ਨੇ ਹਿੰਦੂਆਂ ਦੇ ਕੁਰੂਕਸ਼ੇਤਰ ਵਿੱਚ। ਮਹਾਭਾਰਤ ਜਿਹੜਾ ਉਹ ਕੁਰੂਕਸ਼ੇਤਰ ਵਿੱਚ ਵਰਤਿਆ ਔਰ ਉਸ ਧਰਤੀ ਤੇ ਕ੍ਰਿਸ਼ਨ ਨੇ ਗੀਤਾ ਦੇ ਕਈ ਅਧਿਆਏ ਉਚਾਰਨ ਕੀਤੇ, ਲਿਖੇ ਉਹਦੇ ਵਿੱਚ। ਮਹਾਭਾਰਤ ਉੱਥੇ ਵਰਤ ਗਿਆ, 2.5 ਲੱਖ ਤੋਂ ਵੱਧ ਬੰਦਾ ਮਾਰਿਆ ਔਰ ਉਸ ਜੰਗ ਵਿੱਚ ਅਰਜੁਨ ਜਿਹੜਾ ਉਹ ਸਭ ਤੋਂ ਵੱਡਾ ਯੋਧਾ ਹੈ, ਮਹਾਨ ਨਾਇਕ ਹੈ। ਅਰਜੁਨ ਵਰਗਾ ਉਸ ਮਹਾਭਾਰਤ ਦੀ ਜੰਗ ਵਿੱਚ ਕੋਈ ਯੋਧਾ ਨਹੀਂ। 17 ਦਿਨ ਉਹਦੇ ਤੀਰਾਂ ਨਾਲ ਦੁਸ਼ਮਣ ਕੌਰਵਾਂ ਦੀ ਫੌਜ ਮਰਦੀ ਰਹੀ, ਮਰਦੀ ਰਹੀ। ਪਰ ਜਿੱਦਣ 17ਵੇਂ ਦਿਨ ਅਰਜੁਨ ਦਾ ਆਪਣਾ ਪੁੱਤਰ ਅਭਿਮਨਿਊ ਮਹਾਭਾਰਤ ਵਿੱਚ ਮਰਿਆ ਨਾ, ਉਦਣ ਅਰਜੁਨ ਹਥਿਆਰ ਸਿੱਟ ਕੇ ਰੋਣ ਲੱਗ ਪਿਆ। ਉਹਨੇ ਹੱਥ ਚੋਂ ਤੀਰ ਕਮਾਨ ਸੁੱਟ ਦਿੱਤੇ। ਦੁਆਪਰ ਅਵਤਾਰ ਸ਼੍ਰੀ ਕ੍ਰਿਸ਼ਨ ਉਹਨੂੰ ਕੋਲ ਹੋ ਕੇ ਪੁੱਛਦੇ ਨੇ, ਕਹਿੰਦੇ ਅਰਜੁਨ ਤੂੰ ਤੀਰ ਸੁੱਟ ਕੇ ਰੋਣ ਕਿਉਂ ਲੱਗ ਪਿਆ? ਹਥਿਆਰ ਕਿਉਂ ਸੁੱਟ ਦਿੱਤੇ ਨੇ? ਸ਼ਸਤਰ ਕਿਉਂ ਸੁੱਟ ਦਿੱਤੇ ਨੇ? ਉਹਨੇ ਭਗਵਾਨ ਕ੍ਰਿਸ਼ਨ ਨੂੰ ਕਿਹਾ, ਕਹਿੰਦਾ ਭਗਵਾਨ ਕ੍ਰਿਸ਼ਨ, ਜਿੱਦਣ ਕਿਸੇ ਦਾ ਆਪਣਾ ਪੁੱਤ ਮਰਦਾ ਹੈ ਨਾ, ਉਹਦੇ ਸਰੀਰ ਵਿੱਚ ਤਾਕਤ ਨਹੀਂ ਰਹਿੰਦੀ। ਮੇਰੇ ਮਨ ਤੋਂ ਪੁੱਛ ਕੇ ਵੇਖ, ਮੇਰੇ ਤੀਰਾਂ ਨਾਲ ਸੈਂਕੜੇ ਹਜ਼ਾਰਾਂ ਲੱਖਾਂ ਬੰਦੇ ਮਰੇ ਹੋਣਗੇ 17 ਦਿਨਾਂ 'ਚ, ਪਰ ਅੱਜ ਮੇਰਾ ਪੁੱਤਰ ਜਦੋਂ ਮਰਿਆ, ਮੇਰੇ ਸਰੀਰ ਵਿੱਚ ਉਹ ਬਲ, ਉਹ ਤਾਕਤ ਨਹੀਂ ਹੈ ਲੜਨ ਦੀ। ਉਹਨੇ ਸ਼ਸਤਰ ਸੁੱਟ ਦਿੱਤੇ, ਪਰਤ ਕੇ ਅਰਜਨ ਕੋਲੋਂ ਤੀਰ ਨਹੀਂ ਚੁੱਕ ਹੋਏ। ਉਹਦੇ ਸਰੀਰ ਵਿੱਚ ਉਹ ਤਾਕਤ ਰਹੀ ਨਹੀਂ ਤੀਰ ਚਲਾਉਣ ਦੀ।
ਉਹਦੇ ਹੱਥ ਵਿੱਚ, ਉਹਦੇ ਸਰੀਰ ਵਿੱਚ, ਬਾਹਾਂ 'ਚ ਉਹ ਤਾਕਤ ਨਹੀਂ ਰਹੀ ਕਿ ਉਹ ਤੀਰ ਚਲਾ ਸਕੇ। ਅਭਿਮਨਿਊ ਦੇ ਮਰਨ ਤੋਂ ਬਾਅਦ ਅਰਜੁਨ ਰੋਣ ਲੱਗ ਪਿਆ ਤੇ ਯੁਧਿਸ਼ਠਰ ਨੇ ਹੱਥ ਜੋੜ ਕੇ ਪੁੱਛਿਆ ਸ਼੍ਰੀ ਕ੍ਰਿਸ਼ਨ ਨੂੰ, ਕਹਿੰਦੇ ਸ਼੍ਰੀ ਕ੍ਰਿਸ਼ਨ, ਤੁਮ ਤੋਂ ਦੁਆਪਰ ਕੇ ਅਵਤਾਰ ਹੋ, ਲੱਖਾਂ ਬੰਦੇ ਮਾਰੇ ਜਾ ਚੁੱਕੇ ਨੇ, ਇਹ ਦੱਸੋ ਇਹ ਜੰਗ ਜਿੱਤੀ ਕਿਵੇਂ ਜਾਵੇ? ਤੇ ਕਹਿੰਦੇ ਸ਼੍ਰੀ ਕ੍ਰਿਸ਼ਨ ਨੇ ਮੋਹਰਿਓਂ ਜਵਾਬ ਦੇ ਕੇ ਕਿਹਾ, ਯੁਧਿਸ਼ਠਰ, ਜਿੰਨੀ ਦੇਰ ਕੌਰਵਾਂ ਵੱਲ ਦੇ ਪਾਸੇ ਵਿੱਦਿਆ ਗੁਰੂ ਦਰੋਣਾਚਾਰੀਆ ਲੜ ਰਿਹਾ ਨਾ, ਤੁਸੀਂ ਜੰਗ ਨਹੀਂ ਜਿੱਤ ਸਕਦੇ। ਜਿੰਨੀ ਦੇਰ ਦੁਸ਼ਮਣ ਦੀ ਫੌਜ ਵੱਲ, ਕੌਰਵਾਂ ਵੱਲ ਦੇ ਪਾਸੇ ਗੁਰੂ ਦਰੋਣਾਚਾਰੀਆ ਖੜਾ ਹੈ, ਤੁਸੀਂ ਜੰਗ ਜਿੱਤ ਹੀ ਨਹੀਂ ਸਕਦੇ। ਉਹਨੇ ਕਿਹਾ ਜੀ ਦਰੋਣਾਚਾਰੀਆ ਨੂੰ ਮਾਰ ਦਈਏ? ਕਹਿੰਦੇ ਨਹੀਂ, ਦਰੋਣਾਚਾਰੀਆ ਮਾਰਿਆ ਵੀ ਨਹੀਂ ਜਾ ਸਕਦਾ, ਤੁਸੀਂ ਦਰੋਣਾਚਾਰੀਆ ਨੂੰ ਮਾਰ ਨਹੀਂ ਸਕਦੇ ਕੋਈ। ਹੁਣ ਯੁਧਿਸ਼ਠਰ ਸਵਾਲ ਕਰਕੇ ਪੁੱਛਦਾ ਹੈ, ਕਹਿੰਦਾ ਸ਼੍ਰੀ ਕ੍ਰਿਸ਼ਨ, ਜੇ ਦਰੋਣਾਚਾਰੀਆ ਕੌਰਵਾਂ ਵੱਲ ਖੜਾ ਹੈ, ਅਸੀਂ ਜੰਗ ਜਿੱਤ ਨਹੀਂ ਸਕਦੇ, ਦਰੋਣਾਚਾਰੀਆ ਨੂੰ ਅਸੀਂ ਮਾਰ ਨਹੀਂ ਸਕਦੇ, ਫਿਰ ਦੱਸੋ ਜੰਗ ਕਿਵੇਂ ਜਿੱਤੀ ਜਾਵੇ? ਤੇ ਕ੍ਰਿਸ਼ਨ ਨੇ ਇੱਕੋ ਗੱਲ ਕਹੀ, ਕਿੰਨਾ ਵੀ ਵੱਡਾ ਕੋਈ ਸੂਰਵੀਰ ਹੋਵੇ, ਯੋਧਾ ਹੋਵੇ, ਬਲਸ਼ਾਲੀ ਹੋਵੇ, ਹਰ ਬੰਦੇ ਦੀ ਕਮਜ਼ੋਰੀ ਉਹਦੀ ਔਲਾਦ ਹੁੰਦੀ ਹੈ। ਕੋਈ ਕਿੰਨਾ ਵੀ ਬਲਸ਼ਾਲੀ ਯੋਧਾ, ਸੂਰਵੀਰ, ਤਾਕਤਵਰ ਹੋਵੇ, ਹਰ ਬੰਦੇ ਦੀ ਕਮਜ਼ੋਰੀ ਉਹਦੀ ਔਲਾਦ ਦਾ ਮੋਹ ਹੁੰਦਾ ਹੈ। ਕਹਿੰਦੇ ਯੁਧਿਸ਼ਠਰ, ਮੈਦਾਨੇ ਜੰਗ ਵਿੱਚ ਦਰੋਣਾਚਾਰੀਆ ਕੌਰਵਾਂ ਵੱਲੋਂ ਲੜਦਾ ਹੈ, ਉਹਦਾ ਪੁੱਤਰ ਅਸਵਥਾਮਾ ਵੀ ਲੜ ਰਿਹਾ ਹੈ। ਕਹਿੰਦਾ ਜਾਓ ਦਰੋਣਾਚਾਰੀਆ ਦੇ ਕੋਲ ਜਾ ਕੇ ਰੌਲਾ ਪਾ ਦਿਓ, ਅਸਵਥਾਮਾ ਹਰੋ, ਅਸਵਥਾਮਾ ਹਰੋ, ਰੌਲਾ ਪਾ ਦਿਓ, ਅਸਵਥਾਮਾ ਮਾਰਿਆ ਗਿਆ। ਦਰੋਣਾਚਾਰੀਆ ਦਾ ਮੋਹ ਇੰਨਾ ਕਮਜ਼ੋਰ ਹੈ, ਉਹ ਪੁੱਤ ਦੇ ਮਰਨ ਦੀ ਖਬਰ ਸੁਣ ਕੇ ਆਪੇ ਜੰਗ ਚੋਂ ਡਰ ਗਿਆ। ਇਹੀਓ ਕੁਝ ਯੁਧਿਸ਼ਠਰ ਨੇ ਕੀਤਾ, ਆਪਣਾ ਰਥ ਨੇੜੇ ਲਿਜਾ ਕੇ ਨਾ ਝੂਠਾ ਰੌਲਾ ਪਾਤਾ। ਦਰੋਣਾਚਾਰੀਆਂ ਦੇ ਕੋਲ ਜਾ ਕੇ ਆਵਾਜ਼ ਦੇ ਕੇ ਕਿਹਾ, ਅਸਵਥਾਮੋ ਹਰੋ, ਅਸਵਥਾਮੋ ਹਰੋ। ਪਰ ਨਾਲ ਧੀਮੀ ਜਿਹੀ ਆਵਾਜ਼ 'ਚ ਕਹਿ ਦਿੱਤਾ, ਕੁੰਚਰੋ ਕਿੰਨਰੋ, ਪਤਾ ਨਹੀਂ ਬੰਦਾ ਏ ਕਿ ਪਤਾ ਨਹੀਂ ਹਾਥੀ, ਹਾਥੀ ਦਾ ਨਾਮ ਵੀ ਅਸਵਥਾਮਾ ਰੱਖਿਆ ਹੋਇਆ ਸੀ ਜਾਣ ਬੁੱਝ ਕੇ। ਜਦੋਂ ਰੌਲਾ ਪਾਤਾ ਨਾ ਉੱਚੀ ਉੱਚੀ, ਅਸਵਥਾਮੋ ਹਰੋ, ਅਸਵਥਾਮੋ ਹਰੋ, ਉਹਨੇ ਕੰਨਾਂ 'ਚ ਆਵਾਜ਼ ਸੁਣੀ ਹੈ, ਅਸਵਥਾਮਾ ਮਰ ਗਿਆ। ਦਰੋਣਾਚਾਰੀਆ ਆਪਣੇ ਪੁੱਤ ਦੇ ਮਰਨ ਦੀ ਖਬਰ ਸੁਣ ਕੇ ਗਸ਼ ਖਾ ਕੇ ਡਿੱਗ ਪਿਆ। ਪਰਤ ਕੇ ਉਹ ਮਹਾਂਭਾਰਤ ਦੀ ਜੰਗ ਵਿੱਚ ਹੋਸ਼ ਵਿੱਚ ਹੀ ਨਹੀਂ ਆਇਆ। ਅਗਲੇ ਦਿਨ 18ਵੇਂ ਦਿਨ ਮਹਾਂਭਾਰਤ ਦੀ ਜੰਗ ਪਾਂਡਵਾਂ ਦੇ ਹੱਕ ਵਿੱਚ ਚਲੀ ਗਈ। ਕਹਿਣ ਤੋਂ ਭਾਵ ਐਡੇ ਵੱਡੇ ਵੱਡੇ ਯੋਧੇ ਮੈਦਾਨੇ ਜੰਗ ਵਿੱਚ ਪੁੱਤ ਮਰਨ ਦੀ ਖਬਰ ਸੁਣ ਕੇ ਬੇਹੋਸ਼ ਹੋ ਗਏ, ਪਰ ਧੰਨ ਜਿਗਰਾ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਹੱਥੀਂ ਮੈਦਾਨੇ ਜੰਗ 'ਚ ਤੋਰਦੇ ਨੇ, ਅੱਖਾਂ ਨਾਲ ਪੁੱਤ ਸ਼ਹੀਦ ਹੁੰਦੇ ਵੇਖਦੇ ਨੇ, ਪਾਤਸ਼ਾਹ ਡੋਲੇ ਨਹੀਂ, ਜੈਕਾਰੇ ਛੱਡ ਰਹੇ ਨੇ। ਦੁਨੀਆ 'ਚ ਐਸਾ ਕੋਈ ਯੋਧਾ ਨਹੀਂ ਹੋਇਆ ਜਿਹਨੇ ਪੁੱਤ ਮਰਨ ਉੱਤੇ ਜੈਕਾਰੇ ਛੱਡੇ ਹੋਣ ਉੱਚੀ ਉੱਚੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਤੋਰਦੇ ਨੇ ਮੈਦਾਨੇ ਜੰਗ ਵਿੱਚ। ਪਤਾ ਹੈ ਸਾਧ ਸੰਗਤ, ਅੱਜ ਦਾ ਉਹ ਦਿਨ ਕੌਮ ਮਨਾ ਰਹੀ ਹੈ। ਸਵੇਰੇ ਇਸ ਵਕਤ ਦੇਖੋ, ਜੰਗ ਦਾ ਸਮਾਂ ਹੁੰਦਾ ਹੈ, ਸੂਰਜ ਉਦੇ ਹੋਣ ਤੋਂ ਬਾਅਦ ਬਿਗਲ ਵੱਜਦਾ, ਦੁਸ਼ਮਣ ਨੇ ਬਿਗਲ ਵੱਜਣ ਹੀ ਨਹੀਂ ਦਿੱਤਾ, ਗੜ੍ਹੀ ਤੇ ਚੜ੍ਹਾਈ ਕਰ ਦਿੱਤੀ। ਚਮਕੌਰ ਦੀ ਗੜ੍ਹੀ ਕੋਈ ਕਿਲ੍ਹਾ ਨਹੀਂ ਸੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਰੋਪੜ ਚੌਧਰੀ ਨਿਹੰਗ ਖਾਂ ਦੇ ਭੱਠੇ ਤੋਂ ਪਾਤਸ਼ਾਹ ਭਾਈ ਬਚਿੱਤਰ ਸਿੰਘ ਨੂੰ ਸੌਂਪ ਕੇ ਚੌਧਰੀ ਨਿਹੰਗ ਖਾਂ ਨੂੰ ਚਮਕੌਰ ਪਹੁੰਚਦੇ ਨੇ। ਇਹ ਸਾਧ ਸੰਗਤ ਇੱਕ ਹਵੇਲੀ ਹੈ, ਇਤਿਹਾਸ ਵਿੱਚ ਲਿਖਿਆ ਬੁੱਧੀ ਚੰਦ ਰਾਵਤ ਦੀ ਹਵੇਲੀ ਹੈ। ਹਵੇਲੀ ਦੀਆਂ ਕੰਧਾਂ ਕੱਚੀਆਂ ਨੇ, ਵਿੱਚ ਅਟਾਰੀ ਬਣੀ ਹੋਈ ਹੈ। ਉਹਨੇ ਹੱਥ ਜੋੜ ਕੇ ਦਸ਼ਮੇਸ਼ ਪਿਤਾ ਨੂੰ ਇੱਕ ਦਿਨ ਪਹਿਲਾਂ ਕੱਲ੍ਹ ਸ਼ਾਮ ਨੂੰ ਬੇਨਤੀ ਕੀਤੀ, ਮਹਾਰਾਜ ਮੈਨੂੰ ਪਤਾ ਹੈ ਜੰਗਾਂ ਕਿਲਿਆਂ ਨਾਲ ਲੜੀਆਂ ਜਾਂਦੀਆਂ ਨੇ, ਜੰਗਾਂ ਲੜਨ ਵਾਸਤੇ ਕਿਲੇ ਚਾਹੀਦੇ ਨੇ, ਜੰਗ ਲੜਨ ਵਾਸਤੇ ਤੋਪਾਂ ਚਾਹੀਦੀਆਂ ਨੇ, ਜੰਗਾਂ ਲੜਨ ਵਾਸਤੇ ਤੀਰ ਤਫੰਗਾਂ ਚਾਹੀਦੀਆਂ ਨੇ, ਜੰਗ ਲੜਨ ਵਾਸਤੇ ਕਿਲੇ ਦਾ ਸਹਾਰਾ ਹੋਣਾ ਚਾਹੀਦਾ, ਉੱਚੀਆਂ ਅਟਾਰੀਆਂ ਚਾਹੀਦੀਆਂ ਨੇ, ਪਰ ਪਾਤਸ਼ਾਹ ਮੇਰੇ ਕੋਲ ਕੋਈ ਕਿਲਾ ਨਹੀਂ ਹੈ, ਕੋਈ ਉੱਚੀ ਅਟਾਰੀ ਨਹੀਂ ਹੈ। ਪਾਤਸ਼ਾਹ ਆ ਕੱਚੀ ਹਵੇਲੀ ਹੈ, ਮੈਂ ਇਹੀ ਤੁਹਾਨੂੰ ਸੌਂਪ ਸਕਦਾ, ਇਹ ਵੀ ਮੇਰੀ ਨਹੀਂ। ਬੁੱਧੀ ਚੰਦ ਰਾਵਤ ਨੇ ਕਿਹਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਪਰਿਵਾਰ ਬੱਚੇ ਲੈ ਕੇ ਚਲਾ ਗਿਆ ਛੱਡ ਕੇ। ਪਾਤਸ਼ਾਹ ਦਾ ਹੁਕਮ ਮੰਨ ਕੇ ਉਹਨੇ ਉਹ ਹਵੇਲੀ ਖਾਲੀ ਕਰ ਦਿੱਤੀ ਔਰ ਉਸ ਹਵੇਲੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜੰਗ ਵਾਸਤੇ ਗੜ੍ਹੀ ਬਣਾਈ। ਗੜ੍ਹੀ ਦਾ ਅਰਥ ਹੁੰਦਾ ਹੈ ਛੋਟਾ ਕਿਲ੍ਹਾ। ਸਿੱਖ ਉਹਨੂੰ ਪਿਆਰ ਨਾਲ ਚਮਕੌਰ ਦੀ ਗੜ੍ਹੀ ਕਹਿੰਦੇ ਨੇ, ਹੈ ਹਵੇਲੀ ਉਹਦੇ ਰਹਿਣ ਵਾਸਤੇ। ਕੱਚੀਆਂ ਕੰਧਾਂ ਸਨ, ਕੱਚੀ ਅਟਾਰੀ, ਇੱਕ ਛੋਟਾ ਜਿਹਾ ਚਬੂਤਰਾ ਬਣਿਆ ਹੋਇਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੁੱਧੀ ਚੰਦ ਰਾਵਤ ਦੀ ਉਹ ਹਵੇਲੀ ਵਿੱਚ ਆਪਣੇ ਚਰਨ ਪਾਏ, ਸਿੱਖਾਂ ਨੂੰ ਮੋਰਚੇਬੰਦੀ ਲਈ ਕਹਿ ਦਿੱਤਾ ਤੇ ਨਾਲ ਬੁੱਧੀ ਚੰਦ ਰਾਵਤ ਨੂੰ ਤੋਰਨ ਲੱਗਿਆਂ ਪਤਾ ਕੀ ਕਿਹਾ? ਕਹਿੰਦੇ, ਬੁੱਧੀ ਚੰਦ ਤੂੰ ਇਹਨੂੰ ਕੱਚੀ ਹਵੇਲੀ ਨਾ ਕਹਿ ਹੁਣ। ਮਹਾਰਾਜ ਕੱਚੀਆਂ ਕੰਧਾਂ ਨੇ। ਪਾਤਸ਼ਾਹ ਕਹਿੰਦੇ, ਅੱਜ ਤੱਕ ਇਹ ਕੱਚੀ ਹਵੇਲੀ ਹੋਏਗੀ, ਅੱਜ ਤੱਕ ਤੂੰ ਕੱਚੀਆਂ ਕੰਧਾਂ ਕਰਕੇ ਇਹਨੂੰ ਕੱਚੀ ਹਵੇਲੀ, ਕੱਚੀ ਗੜ੍ਹੀ ਕਹਿੰਦਾ ਰਿਹਾ, ਪਰ ਇਹ ਯਾਦ ਰੱਖ ਬੁੱਧੀ ਚੰਦ ਰਾਵਤ, ਹੁਣ ਇਹਦੇ ਵਿੱਚ ਪੱਕਿਆਂ ਦੇ ਪੈਰ ਪੈ ਗਏ ਨੇ, ਇਹਨੇ ਰਹਿੰਦੀ ਦੁਨੀਆ ਤੱਕ ਇੰਨਾ ਪੱਕ ਜਾਣਾ, ਕਿਲੇ ਰਹਿਣ ਭਾਵੇਂ ਨਾ ਰਹਿਣ, ਤੇਰੀ ਗੜ੍ਹੀ ਨੂੰ ਲੋਕ ਮੱਥਾ ਜ਼ਰੂਰ ਟੇਕਣਗੇ। ਵੱਡੇ ਵੱਡੇ ਕਿਲੇ ਨਹੀਂ ਰਹਿਣਗੇ ਇਸ ਧਰਤੀ ਤੇ, ਪਰ ਤੇਰੀ ਹਵੇਲੀ ਇੱਕ ਗੜ੍ਹੀ ਬਣ ਜਾਏਗੀ। ਰਹਿੰਦੀ ਦੁਨੀਆ ਤੱਕ ਲੋਕ ਇਸ ਚਮਕੌਰ ਦੀ ਗੜ੍ਹੀ ਨੂੰ ਮੱਥਾ ਜ਼ਰੂਰ ਟੇਕਣਗੇ। ਸਾਧ ਸੰਗਤ ਕਿਉਂ? ਜਿੱਥੇ ਪੱਕਿਆਂ ਦੇ ਪੈਰ ਪੈ ਗਏ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੇ, ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀ।
ਸ਼ਹੀਦ ਤਾਂ ਪੂਜੇ ਜਾਂਦੇ ਹੀ ਜਾਂਦੇ ਨੇ, ਜਿਹੜੀ ਜਗ੍ਹਾ ਉੱਤੇ ਕੋਈ ਸ਼ਹਾਦਤ ਦਾ ਜਾਮ ਪੀਂਦਾ ਉਹ ਧਰਤੀ ਵੀ ਪੂਜੀ ਜਾਂਦੀ ਹੈ, ਲੋਕ ਉਸ ਧਰਤੀ ਨੂੰ ਵੀ ਮੱਥਾ ਟੇਕਦੇ। ਬੁੱਧੀ ਚੰਦ ਰਾਵਤ ਨੂੰ ਨਹੀਂ ਸੀ ਪਤਾ ਇੱਕ ਦਿਨ ਇਹ ਧਰਤੀ ਚਮਕੌਰ ਦੀ ਉਹ ਕੱਚੀ ਹਵੇਲੀ, ਕੱਚੀ ਗੜੀ ਇਸ ਤਰ੍ਹਾਂ ਦੀ ਧਰਤੀ ਬਣੇਗੀ ਜਿਹੜੀ ਕੁੱਲ ਦੁਨੀਆ ਵਾਸਤੇ ਤੀਰਥ ਬਣ ਜਾਏਗੀ। ਅੱਜ ਵੀ ਜਦੋਂ ਤੁਸੀਂ ਚਮਕੌਰ ਸਾਹਿਬ ਜਾਓ, ਗੁਰਦੁਆਰੇ ਦੀ ਫਸੀਲ ਉੱਤੇ ਬਹੁਤ ਮੋਟੇ ਅੱਖਰਾਂ 'ਚ, ਵੱਡੇ ਅੱਖਰਾਂ 'ਚ ਲਿਖਿਆ ਹੋਇਆ ਕਿ ਬਸ ਏਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲਿਏ, ਜਹਾਂ ਕਟਾਏ ਬਾਪ ਨੇ ਬੱਚੇ ਖੁਦਾ ਕੇ ਲਿਏ। ਹਿੰਦੁਸਤਾਨ ਵਿੱਚ ਇੱਕੋ ਹੀ ਤੀਰਥ ਹੈ ਯਾਤਰਾ ਵਾਸਤੇ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੱਕ ਧਰਮ ਲਈ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਸ਼ਹੀਦ ਕਰਾਏ। ਔਰ ਸਾਧ ਸੰਗਤ, ਕਲਗੀਧਰ ਪਾਤਸ਼ਾਹ ਸਵੇਰ ਤੋਂ ਵੇਖ ਰਹੇ ਸਨ, ਜਿਹੜਾ ਵੀ ਪੰਜ ਸਿੰਘਾਂ ਦਾ ਜਥਾ ਮੈਦਾਨੇ ਜੰਗ ਵਿੱਚ ਜਾਂਦਾ ਉਹ ਵਾਪਸ ਜਿਉਂਦਾ ਨਹੀਂ ਕੋਈ ਵੀ ਆਉਂਦਾ, ਕਿਉਂਕਿ 10 ਲੱਖ ਦੀ ਫੌਜ ਹੈ, ਕਈ ਕਈ ਮੀਲਾਂ ਤੱਕ ਫੌਜ ਫੈਲੀ ਹੋਈ ਹੈ, ਦੂਰ ਦੂਰ ਤੱਕ ਹਰੇ ਝੰਡੇ ਨਜ਼ਰ ਆ ਰਹੇ ਨੇ, ਜਾਂ ਅਲੀ ਦੇ ਜੈਕਾਰੇ ਵੱਜ ਰਹੇ ਨੇ। ਕਲਗੀਧਰ ਪਾਤਸ਼ਾਹ ਦੇ ਸਿੱਖ ਪੰਜ ਪੰਜ ਦਾ ਜਥਾ ਮੈਦਾਨੇ ਜੰਗ ਜਾਂਦਾ ਰਿਹਾ। ਸ਼ਿਖਰ ਦੁਪਹਿਰ ਹੋਈ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨੇ ਆਪ ਆਗਿਆ ਮੰਗ ਲਈ, ਪਿਤਾ ਜੀ ਮੈਨੂੰ ਵੀ ਮੈਦਾਨੇ ਜੰਗ ਵਿੱਚ ਜੂਝਣ ਦੀ ਆਗਿਆ ਦਿਓ, ਮੈਨੂੰ ਵੀ ਚਾਰ ਸਿੰਘ ਦਿਓ, ਮੈਂ ਮੈਦਾਨੇ ਜੰਗ ਵਿੱਚ ਜਾ ਕੇ ਜੂਝਾਂ। ਕਹਿੰਦੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਖੁਸ਼ ਹੋਏ। ਪਤਾ ਕਿਉਂ? ਹਜ਼ੂਰ ਇਹ ਚਾਹੁੰਦੇ ਸਨ ਕਿ ਸਾਹਿਬਜ਼ਾਦਾ ਅਜੀਤ ਸਿੰਘ ਆਪ ਕਵੇ ਕਿ ਮੈਂ ਮੈਦਾਨੇ ਜੰਗ ਵਿੱਚ ਜਾਣਾ, ਜੇ ਮੈਂ ਆਪਣੀ ਆਗਿਆ ਦੇ ਕੇ ਘੱਲਿਆ ਕਿਤੇ ਸਿੱਖਾਂ ਦੇ ਮਨ 'ਚ ਇਹ ਨਾ ਰਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ੋਰ ਨਾਲ ਧੱਕੇ ਨਾਲ ਪੁੱਤਾਂ ਨੂੰ ਜੰਗ ਵਿੱਚ ਭੇਜ ਦਿੱਤਾ। ਆਪਣੀ ਸਵੈ ਇੱਛਾ ਦੇ ਨਾਲ ਸਾਹਿਬਜ਼ਾਦੇ ਮੈਦਾਨੇ ਜੰਗ ਜਾਣ ਪਾਤਸ਼ਾਹ ਚਾਹੁੰਦੇ ਸਨ। ਜਦੋਂ ਅਜੀਤ ਸਿੰਘ ਜੀ ਨੇ ਪਾਤਸ਼ਾਹ ਤੋਂ ਆਗਿਆ ਮੰਗੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਸ਼ ਹੋ ਕੇ ਆਗਿਆ ਦਿੱਤੀ। ਦਇਆ ਸਿੰਘ ਨੇ ਕੋਲ ਹੋ ਕੇ ਕਿਹਾ, ਸਤਿਗੁਰੂ ਇਹ ਕੀ ਕਰ ਰਹੇ ਹੋ? ਪਾਤਸ਼ਾਹ ਸਵੇਰ ਤੋਂ ਜਿਹੜਾ ਬਾਹਰ ਗੜੀ ਤੋਂ ਗਿਆ ਉਹ ਜਿਉਂਦਾ ਪਰਤਿਆ ਹੀ ਨਹੀਂ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਹੁਣ ਤੱਕ ਪੰਜ ਜਥੇ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਚੁੱਕੇ ਨੇ। ਸਵੇਰ ਦੀ ਚਲਦੀ ਜੰਗ ਵਿੱਚ 25 ਸਿੱਖਾਂ ਦੀ ਸ਼ਹਾਦਤ ਹੋ ਗਈ ਹੈ। ਮਹਾਰਾਜ ਗਿਣਤੀ ਦੇ 14-15 ਰਹਿ ਗਏ ਨੇ। ਸਤਿਗੁਰੂ ਸਾਹਿਬਜ਼ਾਦਿਆਂ ਨੂੰ ਮੈਦਾਨੇ ਜੰਗ 'ਚ ਨਾ ਘੱਲੋ, ਕਿਉਂ? ਜਿਹੜਾ ਮੈਦਾਨੇ ਜੰਗ ਵਿੱਚ ਜਾਂਦਾ ਉਹ ਜਿਉਂਦਾ ਨਹੀਂ ਆਉਂਦਾ। ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਹੋਣ। ਪਾਤਸ਼ਾਹ ਇਹਨਾਂ ਨੂੰ ਆਪਣੇ ਕੋਲ ਰੱਖੋ, ਜਥੇ ਦੀ ਕਮਾਨ ਮੈਨੂੰ ਦਿਓ, ਮੈਂ ਜਾਂਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਦਇਆ ਸਿੰਘ ਕਿਸੇ ਦੇ ਪੇਪਰ ਵਿੱਚ ਰੁਕਾਵਟ ਨਹੀਂ ਪਾਈਦੀ।
ਜਿਹੜੀ ਵਿੱਦਿਆ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁੱਤਾਂ ਨੂੰ ਪੜ੍ਹਾਈ ਹੈ, ਅੱਜ ਉਸ ਵਿੱਦਿਆ ਦੀ ਪ੍ਰੀਖਿਆ ਹੋ ਰਹੀ ਹੈ। ਕਿਸੇ ਦੀ ਪ੍ਰੀਖਿਆ ਵਿੱਚ ਰੁਕਾਵਟ ਨਹੀਂ ਪਾਈਦੀ। ਅੱਜ ਮੇਰੇ ਪੁੱਤ ਅਜੀਤ ਸਿੰਘ ਦੀ ਪ੍ਰੀਖਿਆ ਹੈ। ਅੱਜ ਤਾਂ ਪਤਾ ਚੱਲੂ ਇੰਨੀ ਵੱਡੀ ਫੌਜ ਵਿੱਚ ਮੇਰਾ ਪੁੱਤਰ ਕਿਵੇਂ ਲੜਦਾ ਹੈ।